So hey guys welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ ਦੋਸਤੋ ਇੱਧਰ ਸਾਡਾ ਹਾਰਪਿਕ ਬਾਈ ਰੈਡੀ ਹੈ।
ਕੁੱਤਾ
ਉਹ ਪਿੱਛੇ ਬਲੈਕ ਹਿੱਟ ਵੀ ਤਿਆਰ ਹੈ। ਤੈਨੂੰ ਕੀ ਕਿਹਾ ਜਾਵੇ?
ਅੰਗੂਰ ਵੀ ਤਿਆਰ ਆ।
ਕੁਛ ਵੀ ਨਹੀਂ ਗਾਇਜ਼ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਗਾਇਜ਼ ਕੱਲ ਮੇਰੇ ਨਾਲ ਮੱਛਰ ਵੱਢ ਗਿਆ ਹੱਥ ਤੇ। ਆ ਦੇਖੋ।
ਅਸਾ ਮੱਛਰ ਤਾਂ ਬਹਾਨਾ ਦਿਖਾਉਣੀ ਤਾਂ ਮੁੰਦੀ ਐ।
ਤੇ ਨਹੀਂ ਨਹੀਂ ਮੁੰਦੀ ਨਹੀਂ। ਮੇਰਾ ਸਾਰਾ ਹੱਥ ਸੁੱਜ ਗਿਆ ਦੇਖੋ। ਆ ਦੇਖੋ ਆ ਪਤਾ ਆ ਆ ਦੇਖੀ ਆ ਦੇਖ ਸੁੱਜਿਆ ਹੋਇਆ ਨਾ।
ਕਿਹੜਾ ਪਹਿਲੇ ਦਿਨ ਪਾਈ ਹੈ ਹਾਂ।
ਪਰ ਹੋ ਯਾਰ ਤੁਸੀਂ ਤਾਂ ਸਾਰੇ ਜਣ ਤੁਸੀਂ ਸਾਰੇ ਜਣਾਂ ਨੂੰ ਦਿਖਾਤਾ ਮੈਂ ਦਿਖਾਣਾ ਗਾਇਜ਼ ਮੈਂ ਅੱਜ ਪਾਏ ਨੇ ਟੀ-ਸ਼ਰਟ ਓਏ ਓਏ ਓਏ।
ਤੈਨੂੰ ਮੱਸਰ ਸੂਟ ਨਹੀਂ ਕਰਿਆ।
ਕੈਮਰਾ ਡਿਸਕਾਰਡ ਗਲਿਚ ਮਾਰ ਗਿਆ ਗਲਿਚ ਮਾਰ ਗਿਆ। ਦੋਸਤੋ ਆ ਕੱਪੜੇ ਪਾਏ ਆ। ਯਾਰ ਬੇਬੇ ਵਿੱਚ ਆ ਗਈ ਆ ਮੈਨੂੰ ਚੱਜ ਨਾਲ ਦਿਖਾਉਣ ਦਿੰਦੇ ਇਹਨਾਂ ਨੂੰ ਪਤਾ ਮੈਂ ਸਭ ਤੋਂ ਸੋਹਣਾ ਲੱਗਦਾ ਨਾ।
ਓਹ ਓਡਾ ਵੱਡਾ ਹੋਇਆ ਮੇਰਾ ਆਪਣਿਆ
ਗਾਇਜ਼ ਮੈਂ ਪਜਾਮਾ ਪਾਇਆ ਸੀ ਕਹਿੰਦੇ ਪੈਂਟ ਪਾਓ ਪੈਂਟ ਪਾਈ। ਚੱਪਲਾਂ ਪਾਈਆਂ ਸੀ ਕਹਿੰਦੇ ਬੂਟ ਪਾਓ ਬੂਟ ਪਾਏ। ਤੇ ਗਾਇਜ਼ ਹੁਣ ਆਪਾਂ ਚੱਲ
ਗਾਇਸ ਅਸ ਤਾਂ ਬਿਨਾਂ ਕਹੇ ਤਿਆਰ ਹੋਇਆ ਇਹਦਾ ਬਿਨਾਂ ਕਹੇ ਜੁੱਤੀਆਂ ਪਾ ਲੈਂਦੇ ਬਿਨਾਂ ਕਹੇ
ਬਿਨਾਂ ਕਹੇ ਹਾਰਪਿਕ ਬਣ ਜਾਈਦਾ।
ਕੁੱਤਾ
ਉਹ ਨਿਕਲ ਗਿਆ
ਹਾਰਪਿਕ ਬਾਈ।
ਹਾਂ ਹੈ ਹੀ ਆ।
ਇਹ ਤੇਰੀ ਚੀਜ਼ ਹਾਂ
ਭੈਣ ਦੀ ਆ ਗਿਆ
ਨਹੀਂ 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 ਨਹੀਂ, ਨਹੀਂ ਮੈਂ ਨਹੀਂ ਜਾਣਾ ਮੈਂ ਨਹੀਂ ਜਾਣਾ
ਮਮਾ।
ਯੈਸ
ਚਲੋ।
ਚੱਲ
ਦੇਖੋ ਮੇਰੀ ਗੁੱਤ ਵਧੀਆ ਹੋਈ ਆ।
ਘੈਂਟ ਹੈ ਗੁੱਤ ਵੀ ਘੈਂਟ ਹੈ ਗੁੱਤ ਵਾਲਾ ਵੀ ਘੈਂਟ ਹੈ।
ਹਾਂ। ਗਾਇਜ਼ ਉਹ ਦੇਖੋ ਮੈਂ ਦੀਨਾ ਪਿਆ ਨਾ ਮੈਂ ਕਿੰਨਾ ਸੋਹਣਾ ਲੱਗਦਾ ਚਾਹੇ ਮੇਰਾ ਮੂੰਹ ਵੀ ਨਹੀਂ ਆਉਂਦਾ ਪਿਆ।
ਚੱਲ ਚੱਲੀ ਫਿਰ ਤੂੰ ਹੁਣ।
ਮੈਂ
ਤਾਂ
ਚਲੋ ਚਲੋ ਚਲੋ
ਦੇਖੋ ਕਿੰਨਾ ਘੈਂਟ ਲੱਗਦਾ।
ਤਾਂ
ਚਲੋ ਯਾਰ। ਕਰਤਾ ਨੈਟ ਬੰਦ
ਉਧਰ ਉਧਰ
ਦੋਸਤੋ ਇੱਧਰ।
ਨੈਟ ਕਰਤਾ ਬੰਦ ਇਹ ਤਾਂ ਫਟ ਫਟ
ਹਾਂ ਲੈ ਤੂੰ ਦਿਖਾ ਦੇ ਲੈ ਲੈ ਦਿਖਾ ਲਾ ਲੈ।
ਗਾਇਸ ਦੇਖੋ ਅੱਜ ਇਹਨਾਂ ਨੇ ਮੇਰਾ ਸੈੱਟ ਚੋਰੀ ਕੀਤਾ ਦੇਖੋ ਇਹਨਾਂ ਨੇ ਮੇਰਾ ਸੈੱਟ ਚੋਰੀ ਕੀਤਾ।
ਕੀ ਚੋਰੀ ਕੀਤਾ?
ਚਲੋ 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 ਲੇਟ ਹੋ
ਆ ਪਰਫਿਊਮ ਚੱਕ ਕੇ ਰੱਖ ਦੇ ਵਿੱਚ।
2.5 ਲੱਖ ਰੁਪਏ ਐਵੇਂ ਥੋੜੀ ਲਾਇਆ।
ਚਲੋ ਤੇ ਆਪਣੇ ਫੋਨ ਤੇ ਬਹੁਤ
ਤਾਂ ਦੋਸਤੋ ਹੁਣ ਆਪਾਂ ਤੁਰ ਪਏ ਆ।
ਹੈਲੋ ਦੋਸਤੋ ਸਤਿ ਸ੍ਰੀ ਅਕਾਲ ਜੀ।
ਠੀਕ ਆ ਦੋਸਤੋ
ਤੇ ਗਾਇਜ਼ ਇੱਧਰ ਗਾਣੇ ਸੁਣਦੇ ਪਏ ਸੀਗੇ ਹੁਣ ਚੇਤਾ ਹੋਣਾ ਵਲੌਗ ਵੀ ਬਣਾਉਣਾ ਹੈ
ਦੋਸਤੋ ਹੁਣ ਨਹੀਂ ਤੁਰੇ ਸਾਨੂੰ ਤੁਰਿਆਂ ਨੂੰ ਤਕਰੀਬਨ 15 ਮਿੰਟ ਹੋ ਗਏ ਆ, ਹੁਣ ਤਾਂ ਅਸੀਂ ਦੋਰਾਹੇ ਪਹੁੰਚ ਗਏ ਆ। ਹਾਂ।
ਯੈਸ
ਨਹੀਂ ਹਜੇ ਹੀ ਪਹੁੰਚੇ ਜੇ ਉਹ ਅੱਗੇ ਆ।
ਉਹ ਦੋਰਾਹੇ ਵਾਲਾ ਪੁਲ ਆ ਇੱਕ ਕਿਤੇ ਹੈ ਨਾ ਬੋਟਿੰਗ ਸਿਸਟਮ ਵੀ ਬਣਾਇਆ ਵਾ
ਉਹ ਦੇਖੋ ਸਾਹਮਣੇ ਦੋਰਾਹੇ ਵਾਲਾ ਪੁਲ ਹੈ। ਉਹ ਇੱਥੇ ਹੀ ਹੈ ਉਹ ਨੀਲੇ ਵਾਲੇ ਪੁਲ ਤੇ।
ਚਲਿਏ।
ਉਹੀ ਹੈ
ਉਹਦੀ ਗੱਲ ਕਰਦੇ ਸੀ ਹੋਰ ਆਪਾਂ।
ਚਲਿਏ। ਰਹਿਣ ਦੇ ਮੰਮੀ ਤਾਂ ਡਰ ਲੱਗਦਾ।
ਹਾਂ ਭਰਾਵਾ ਉਹ ਪਾ ਕੇ ਨਾ ਇਹ ਪੂਰੀ ਕਿੱਟ ਜੀ ਹਾਂ ਜੈਕਟ ਜੈਕਟ ਜੀ।
Life jacket
ਤੇ ਫੇਰ ਉਹ ਬੋਟਿੰਗ ਲਈ ਭੇਜਦੇ ਆ।
ਹੁਣ ਤੇ- ਹੁਣ ਤੁਹਾਨੂੰ ਉਹੀ ਦੱਸਿਆ ਉਹਨਾਂ ਨੇ ਹੁਣ ਇੱਕ ਰੈਸਟੋਰੈਂਟ ਤਿਆਰ ਕੀਤਾ ਵਾ।
ਤੇ ਟ੍ਰੇਨ ਵੀ ਉਹਨਾਂ ਦੀ ਨੀਚੇ ਨਹੀਂ ਚੱਲਦੀ ਗੀ ਉੱਪਰ ਉੱਪਰ ਚੱਲਦੀ ਐ।
ਉਹਨਾਂ ਨੇ ਹੁਣ ਇੱਕ ਰੈਸਟੋਰੈਂਟ ਵੀ ਤਿਆਰ ਕੀਤਾ।
ਪੂਰੇ ਉਹਦੇ ਉੱਤੇ
ਰੈਸਟੋਰੈਂਟ ਵੀ ਤਿਆਰ ਕੀਤਾ ਉਹਨਾਂ ਨੇ ਜਿਹੜਾ ਪਾਣੀ 'ਚ ਪਾਣੀ ਚੱਲੂਗਾ।
ਆ ਗਏ ਮੰਮਾ ਆ ਗਏ
ਇਹਦੇ ਉੱਪਰ ਫੌਜੀ ਪੁਲ ਬਣਾਉਂਦੇ ਆ ਤਾਂ।
ਹਾਂ ਤੂੰ ਮਰਜੀ
ਇਹਦੇ ਉੱਪਰ ਟੈਂਕ ਲਗਾਉਂਦੇ ਦੇਖ ਲੈ ਉੱਪਰ ਦੀ ਇਹਦੇ।
ਦੇਖ ਕਿੱਥੇ
ਇਹਨਾਂ
ਟੈਂਕ
ਕਿੱਥੇ
ਟੈਂਕ ਵੀ ਲਗਾਉਂਦੇ ਤੇ ਉੱਪਰ ਦੀ ਦੇ ਲਾ ਇਹਨਾਂ ਪਾਵਰਫੁਲ ਆ ਦੇ ਲਾ ਇਹ।
ਹਾਂ
ਹਾਂ ਹਾਨੀ ਸ਼ੈਟੀ ਵਾਲੀ ਜਗ੍ਹਾ ਆ ਗਈ।
ਹਾਂ ਇਹ ਰੈਡੀਮੇਡ ਪੁਲ ਹੁੰਦਾ ਇਹ ਫੌਜੀ ਇਹ
ਇੱਥੇ ਹੀ ਆ ਹਨੀ ਸੇਠ ਦੋਰਾਹਾ ਹੀ ਹੁੰਦਾ ਨਾ।
ਹੂੰ ਉਹਦੇ ਨਾਲ
ਨਹੀਂ ਉਹ ਪਾਇਲ ਹੁੰਦਾ। ਜਾਂ ਪਾਇਲ ਹੁੰਦਾ ਜਾਂ ਖੰਨੇ ਹੁੰਦਾ। ਉਹ
ਪੈਲ
ਅੱਛਾ ਤੇ ਚਲੋ ਦੋਸਤੋ ਹੁਣ ਆਪਾਂ ਚੱਲਦੇ ਆਂ।
ਕਿੱਥੇ ਇੱਥੇ ਘੁੰਮਦਾ
ਜਦ ਰੁਕਦੇ ਹਾਂ ਗਾਇਸ ਰਸਤੇ 'ਚ।
ਪਟਿਆਲੇ ਚੱਲੇ ਆਪਾਂ ਪਟਿਆਲੇ ਜਾਣਾ ਆਪਾਂ।
ਹਾਂਜੀ ਰਾਜਪੁਰੇ।
ਨਹੀਂ ਆਪਾਂ ਜਾਣਾ ਰਾਜ
ਰਾਜਪੁਰੇ।
ਤੇ ਚਲੋ ਦੋਸਤੋ ਹੁਣ ਆਪਾਂ ਚੱਲਦੇ ਹਾਂ। ਜਦੋਂ ਰਾਹ 'ਚ ਰੁਕ ਲਿਆ ਫਿਰ ਤੁਹਾਨੂੰ ਮਿਲਦੇ ਹਾਂ।
ਯਾਰ ਕੁਛ ਖਾ
ਉਹਨੂੰ
ਦੋਸਤੋ ਆਪਾਂ ਜਿੱਥੇ ਗਏ ਸੀ ਉੱਥੇ ਪਹੁੰਚ ਕੇ ਤੁਰ ਪਏ ਆ ਪਰ ਵਲੋਗ ਨਹੀਂ ਬਣਾਇਆ ਕਿਉਂਕਿ ਗਾਇਸ ਗਏ।
ਆ ਲਵਲੀ ਢਾਬਾ ਲੰਘ ਗਏ।
ਪਾਪੇ ਲੰਘ ਲੰਘ
ਚਾਹ ਵਧੀਆ ਦੇ ਦੀ
ਪਤਾ ਨਹੀਂ ਪਤਾ ਨਹੀਂ ਰਿਸ਼ਤੇ ਨੂੰ ਪਤਾ
ਉਹ ਸਵਾਦ ਤਾਂ ਹੁੰਦੇ ਆ ਆਪਾਂ ਖਾਧੇ ਸੀ ਆਲੂ ਵਾਲੇ
ਮੈਨੂੰ ਨਹੀਂ ਪਤਾ ਰਿਸ਼ਤੇ ਤੈਨੂੰ ਪਤਾ ਉਹ ਸਵਾਦ ਹੈ ਕਿ ਨਹੀਂ
ਪਾਪਾ ਸਵਾਦ ਹੁੰਦੀ ਆ।
ਪਾਪਾ ਪੀ ਕੇ ਦੇਖ ਲਈ। ਪਾਪਾ ਜੇ ਸਵਾਦ ਨਾਲ ਹੀ ਤੂੰ ਬਣਾਈ ਉਹ ਝੂਟੇ ਲਾਉਣ ਤੇ ਪੀਂਗੇ ਤੇ।
ਹਾਂ ਪੀ ਕਿੱਥੇ ਕਿੱਥੇ ਦਿੰਦੇ ਤੈਨੂੰ ਪੀ
ਉਹਨਾਂ ਦੇ ਵੀਡੀਓ ਵਾੜੀ ਬਣਾਉਣੀ ਇੱਥੇ
ਹਾਏ ਰੱਬਾ ਮੇਰਾ ਨੀ ਜੀ ਕਰਦਾ ਯਾਰ ਹੁਣ ਜਾਣ ਨੂੰ ਮੈਂ ਤਾਂ ਰੱਜੀ ਪਈ ਆ।
ਪਰ ਆਹ ਨਾ ਕਰਿਆ ਕਰ ਮਿੱਠੇ ਬਾਹਰ ਆ ਕੇ ਇੰਜੋਏ ਵੀ ਕਰ ਲਿਆ ਕਰੋ ਘੜੀ ਯਾਰ।
ਤੂੰ ਰੱਜੀ ਆ? ਮੈਨੂੰ ਲੱਗਾ ਤੂੰ ਅਮਨ ਹੈ ਭੈਣ ਦਿਆ ਯਾਰ
ਹਮ, ਆਏ। ਮੈਂ ਸ਼ਾਂਤੀ ਆ।
ਜਾਂਦੀ
ਮੈਂ ਰੌਲਾ ਵਾਂ।
ਮੈਂ ਕਲੇਸ਼
ਉਹ ਤੇਰੀ ਭੈਣ।
ਮੈਂ ਸਮਝੌਤਾ ਵਾਂ।
ਇਹ ਸਮਝੌਤਾ ਮੈਂ ਕਹਿਣ ਲੱਗਾ ਸੀ। ਨਹੀਂ ਨਹੀਂ ਅਮਰ ਇਹ ਸਮਝੌਤਾ ਓਏ ਉਹਦੀ ਬੋਡੀ ਗਾਰਡ ਖੜਾ ਬਾਬੇ।
ਹਾਏ ਰੱਬਾ
ਸੋਲੇ ਬੋਡੀਗਾਰਡ ਹੈ
ਜੀ
ਉਹ ਵਿਚਾਰਾ
ਉਹ
ਬੰਦਾ ਉਹ।
ਉਹ ਵਿਚਾਰਾ ਪੰਜ ਪੰਜ ਦੀਆਂ ਬੋਤਲਾਂ ਲੈ ਖੜਾ ਹੋ ਕਹਿੰਦਾ ਬੋਡੀਗਾਰਡ
ਉਹ ਬੋਤਲਾਂ ਲੱਗਦਾ ਸੀ ਖੜਾ
ਉਹ ਦੇ ਉਹਦੇ ਵਿਚਾਰਾ ਪਾਣੀ ਦੀਆਂ ਬੋਤਲਾਂ ਲੈ ਉਹਨਾਂ ਵਾਸਤੇ ਆ।
ਅੱਛਾ ਅੱਛਾ। ਆਦੇ ਅਲਟਨ ਆਫ ਰੋਡਿੰਗ ਕਰਕੇ ਆਏ ਕੋਈ।
ਉਹ ਚੱਲ ਯਾਰ ਉਤਰ
ਉਹ ਚੱਲ ਯਾਰ ਢੱਬ ਨਾਸਾ ਤੇ ਮਾਰਨ ਲੱਗਾ ਸੀ ਨਾ।
ਤੈਨੂੰ ਕਹਿੰਦੇ ਨੀ ਵਲੌਗ ਬਣਾਏ ਸੀ ਨਾ ਸੱਚ ਬਣ ਲੱਗੀ ਸੀ।
ਚਲੋ ਦੋਸਤੋ ਆਪਾਂ ਮਿਲਦੇ ਤੁਹਾਨੂੰ ਹੁਣ ਆਪਾਂ
ਕੀ ਤੇਰੇ ਖਾ ਤੇਰੀ ਤੂੰ ਖਾ ਮੈਂ
ਆਹ ਦੇਖ ਲਓ ਗਾਇਸ ਇੱਥੇ ਰਾਹ 'ਚ ਇਹ ਕਿਲੋਮੀਟਰ ਨਹੀਂ ਆਏ ਤੇ ਹੁਣ ਇਹ ਚਾਹਾਂ ਪੀਣ ਲੱਗ ਗਏ। ਪੀ ਲਈ ਚਾਹ? ਕਿੱਥੇ ਆ ਚਾਹ ਤੁਹਾਡੀ? ਗਲਾਸ ਕਿੱਥੇ ਆ?
ਉਹ ਲੇਜ਼ ਕਿਉਂ ਖਾਣੀ ਮੇਰੇ
ਨਹੀਂ।
ਹੈਲੋ ਗਾਇਸ ਰਾਤ ਤਾਂ ਬੜੀ ਸਿੱਖਿਆ ਦਿੰਦੇ ਸੀ ਪੈਕਟ ਨਹੀਂ ਖਾਈਦੇ।
ਹਾਂ। ਨਹੀਂ ਰਾਤ ਤਾਂ ਕਹਿੰਦੇ ਸੀ ਪੈਕਟ ਨਹੀਂ ਖਾਈਦੇ।
ਇਹ ਇਹ ਲੇਜ ਹੈ ਗਾਇਸ ਲੇਜ ਆਲੂ।
ਹਾਂ।
ਆ ਤਾਂ ਪੈਕਟ ਆ ਨਾ
ਕਿਹੜਾ?
ਆ ਤਾਂ ਪੈਕਟ ਆ ਨਾ ਇਹ ਪੈਕਟ ਖਾਣ ਤੋਂ ਮਨਾ ਕੀਤਾ ਅੰਦਰਲਾ ਸਮਾਨ ਤਾਂ ਮੈਂ ਖਾ ਹੀ ਸਕਦੇ।
ਆ ਦੇਖ ਭੁੱਖਾਂ ਹੀ ਨੇ ਇਹ ਜਿੱਥੇ ਆ ਕੇ ਬਹਿ ਜਾਂਦੇ ਆ ਬਸ ਖਾਣ ਨੂੰ ਹੋਵੇ ਇਹਨਾਂ ਨੂੰ।
ਹੁਣ ਦੋ ਦੋ ਥਾਲੀਆਂ ਕੜੀ ਚੌਲ ਦੇ ਖਾ ਕੇ
ਚਾਰ ਚਾਰ ਥਾਲੀਆਂ ਕੜ੍ਹੀ ਚੌਲ ਖਾ ਕੇ ਇਹਨਾਂ ਲੰਗਰ ਖਾ ਕੇ ਆਇਆ।
ਅੱਧਾ ਘੰਟਾ ਹੀ ਤੂੰ ਹੀ ਨਿਕਲ
ਇਹ ਮੈਨੂੰ ਨਾ ਇੱਕ ਗੱਲ ਨਹੀਂ ਸਮਝ ਆਉਂਦੀ ਇਹਨਾਂ ਦਾ ਲੰਗਰ ਨਾਲ ਢਿੱਡ ਕਿਉਂ ਨਹੀਂ ਭਰਦਾ ਗਾ?
ਹੈਲੋ ਤੂੰ ਅੱਧਾ ਘੰਟਾ ਨਿਕਲੀ ਭਾਂ ਤੇਰੇ ਕਿੰਨੇ ਵਜੇ ਪਾਏ ਚੌਲ
ਯਾਰ ਗਰਮੀ ਬਹੁਤ ਸੀ ਕੜ੍ਹੀ ਮੈਂ ਤਾਂ ਮਸਾਂ ਫੂਕਾ ਮਾਰ ਮਾਰ ਖਾਧੀ ਮੈਂ ਤਾਂ।
ਕਿੰਨੀ ਕਿੰਨੀ
ਮੈਨੂੰ ਲੱਗਦਾ ਰਹਿੰਦੇ ਮੈਨੂੰ ਲੱਗਦਾ ਰਹਿੰਦੇ ਹੀ
ਇਧਰੋਂ ਬਣਾਈ।
ਨਹੀਂ ਹੈਲੋ ਕਿੰਨੇ ਵਜੇ ਗਏ ਪਾਏ
ਰਹਿੰਦੇ ਆ।
ਹੈਂ ਚੌਲ ਚਾਰ ਵਾਰੀ।
ਕਿੰਨੇ ਵਜੇ ਪਾਏ ਕੀਤੇ
ਮੈਂ ਇੰਨੇ ਇੰਨੇ ਕੁ ਪਵਾਉਂਦੀ ਸੀ ਉਹ ਗਰਮ ਸੀਗੇ ਨਾ ਫਿਰ ਠੰਡੇ ਕਰ ਕਰ ਖਾਂਦੇ ਸੀ, ਮੈਂ ਤਾਂ ਹੌਲੀ ਹੌਲੀ।
ਤੇ ਕੜੀ ਕਿੰਨੇ ਮੈਂ ਕਿਹਾ ਮੈਂ ਸਾਲਾ ਦਾ ਉਹ ਰੱਖਿਆ ਸਾਲਾ ਉੱਥੇ ਨਹੀਂ ਹਟਦਾ ਪਿਆ ਹੈਲੋ ਮੈਂ ਕਿਹਾ ਸਾਲਾ ਉੱਥੇ ਨਹੀਂ ਹਟਦਾ ਪਿਆ ਇੰਨਾ ਟਾਈਮ ਲਾ ਤਾ ਇਹਨੂੰ ਮੈਂ ਕਿਹਾ ਯਾਰ ਚੰਗਾ ਬੈਠਾ ਇਹ ਤਾਂ।
ਓਏ ਬੱਦਲ ਹੋ ਗਏ ਬਾਹਰ। ਆਈਆਂ ਫਿਰ। ਆਈ ਮਿਸ ਕਾਲ ਆਈ ਹੈ।
ਇਹ ਉਹਦੀ ਆਈ ਸੀ ਗੁਰਦੀਪ ਦੀ।
ਹੂੰ ਹੌਲੀ ਖਾ ਲਾ ਥੋੜਾ ਖਾ ਲਾ। ਤੇਰਾ ਹੀ ਆ ਕੋਈ ਨਹੀਂ ਤੈਥੋਂ ਖਾਂਦਾ।
ਪਾਪਾ ਫੋਨ ਲੱਗੇ ਪਾਪਾ ਫੋਨ ਦਾ।
ਚਲੋ ਦੋਸਤੋ ਹੁਣ ਆਪਾਂ ਸਿੱਧਾ ਘਰੇ ਚੱਲ ਕੇ ਮਿਲਦੇ ਹਾਂ ਜੀ।
ਕਿਉਂ?
ਤੋ ਰਾਤ ਜਾਂਦੇ ਆ ਗਿਆ ਸਾਨੂੰ ਮੀਂਹ ਪੈ ਗਿਆ ਵਾ। ਤੇ ਅਸੀਂ ਭੱਜਦੇ ਪਏ ਹਾਂ ਹੁਣ। ਆਈ ਆ ਦੇਖੋ ਬੁੱਕਲਾਂ ਮਾਰ ਕੇ ਬਹਿ ਗਏ ਆ।
ਠੰਡ ਲੱਗਣ ਲੱਗ ਗਈ ਆ। ਕਿੰਨੀ ਤੇਜ਼ ਮੀਂਹ ਆਏ।
ਗੋਲੀ ਵਾਂਗੂ ਵੱਜਦਾ ਗੋਲੀ ਵਾਂਗੂ। ਤਾਂ ਦੋਸਤੋ ਆਪਾਂ ਘਰੇ ਆ ਗਏ ਆ ਘਰੇ ਆ ਕੇ ਮੰਮੀ ਨੇ ਆਰਾਮ ਕਰ ਲਿਆ।
ਕੀ ਰਸੋਨਾ ਤੇ
ਗਾਇਸ ਇੱਧਰ ਪਾਪਾ ਬੈਠੇ।
ਆਰਾਮ ਕਰ ਲੈ ਕੰਮ ਕਰਕੇ ਹਟੀ ਆਂ ਭਰਾਵਾ।
ਕੰਮ ਕਰਕੇ ਆਰਾਮ ਵੀ ਤਾਂ ਕਰ ਲਿਆ। ਇੱਧਰ ਕੇ ਸਾਡਾ ਸੁਲਤਾਨ ਵੀ ਬੈਠਾ।
ਆ ਇੱਕ ਮਿੰਟ ਨਹੀਂ ਆਰਾਮ ਕੀਤਾ।
ਹੈਪੀ ਬਰਥਡੇ ਹੈਪੀ ਬਰਥਡੇ ਕਰੋ ਭਾਈ ਹੈਪੀ ਬਰਥਡੇ ਤਾੜੀਆਂ ਕਿੱਥੇ ਤੁਹਾਡੀਆਂ ਦੋਨਾਂ ਦੀਆਂ?
ਹੱਥ ਆ ਦੇ ਮੇਰੇ ਹੱਥ ਦਾ ਦੁੱਖ ਹੁੰਦਾ
ਅੱਛਾ happy birthday to you
ਬਿਮਾਰ ਦਾ ਲੈ ਓਏ!
ਚਲੋ ਦੋਸਤੋ ਹੁਣ ਆਪਣਾ ਅੱਜ ਹੈਗਾ ਡਿਨਰ ਉਧਰ ਸੁਲਤਾਨ ਹੁਣ ਨਾਲ ਦੇਖਦੇ ਕੀ ਕੀ ਬਣਾਇਆ।
ਇਹ ਕਾਹਤੋਂ ਏਦਾਂ?
ਦੋਸਤੋ ਮੁੰਡੇ ਤੇ ਸਾਡੇ ਤਾਂ ਵੱਡੇ ਆ। ਇੱਧਰ ਕੇਕ ਲੈ ਕੇ ਆਈ ਆ ਸਾਡੀ ਭੈਣ ਡੈਨ।
ਕਿੱਥੇ ਮੋਮਬੱਤੀ ਦੋਸਤੋ ਆ ਰਹੀ
ਚੱਲ ਵੀ ਡੈਨ। ਉਹ ਕੱਪ ਕੇਕ ਦਾ ਕੱਢ ਲੈ। ਤੁਸੀਂ ਪਿੰਡ ਪਿੰਡੂ ਜੀ।
ਆਹੋ ਕੇ ਚੱਲ ਗਿਆ ਇੱਥੋਂ
ਆ ਫੜ ਓਏ। ਇਹ ਬੰਦਾ ਇਹ ਬੰਦਾ ਜਾਲੀ ਆ।
ਕੀ ਫੜਾ ਓਏ ਉਹ ਖੋਲ ਤਾਂ ਰਹੀ ਆ ਭਰਾਵਾ ਤੈਨੂੰ ਜ਼ਿਆਦਾ ਹੀ ਹੈਲੋ ਗਾਇਸ ਗਾਇਸ ਮੈਨੂੰ ਐਨਕਾਂ ਲੱਗ ਗਈਆਂ।
ਇੱਧਰ ਖਾਈ ਇੱਧਰ ਖਾਈ। ਤੇ ਪਤਾ ਕਿੱਧਰ ਕੀ ਲੱਗਦੀ ਆ?
ਤੇ ਮੇਰੀ ਬੇਇੱਜ਼ਤੀ ਨਾ ਨਾ
ਫੇਰ ਕਰ ਲੈ
ਸਾਰੇ
ਸਾਡੀ ਗੱਲ ਆ। ਉਹ ਹੌਲੀ ਘੁੰਮਣਾ ਤੂੰ ਸੁਣ ਜਾਂਦਾ ਹੁੰਦਾ।
ਉਹ ਕੋਈ ਨਾ ਗਾਇਸ ਪਰਸਨਲ ਗੱਲ ਸੀ ਤੁਹਾਨੂੰ ਨੀ ਦੱਸਣ ਵਾਲੀ ਹੈਗੀ। ਤੇ ਗਾਇਸ ਸਾਡੀ ਗੱਲ
ਪਲੇਟ ਫੜਾ ਨੀਚੇ
ਉਹ ਪਲੇਟ ਇੱਧਰ ਹੀ ਰੱਖ ਦੇ ਹਿੱਲ।
ਉਹ ਨਹੀਂ ਸਾਰੀ ਚਾਦਰ ਤਾਂ ਖਰਾਬ
ਚਾਦਰ ਲਿਪੜ ਜਾਣੀ ਆ ਵੀਰੇ ਸਾਡੀ।
ਦਿਖਾਈ। ਅੱਟਾ ਤੁਹਾਨੂੰ ਕੇਕ ਨਹੀਂ ਲੈ ਕੇ ਆਉਣਾ ਹੁੰਦਾ।
ਆਏ ਆਹ ਵਾਲੀ ਰੱਖਾਂਗੇ ਹੁਣ ਉਹ ਡਿਜ਼ਾਈਨ ਵਾਲੀ ਰੱਖਾਂ।
ਲੱਗਦਾ ਪਿੱਗਲ ਨੂੰ
ਸਾਜਨ ਖਾਲਸੇ ਦੇ ਕੇਕ ਲਿਆਇਆ ਕਰੋ ਯਾਰ।
ਉਹ ਕੇਕ ਵਧੀਆ ਅਸੀਂ ਰਾਸਤੇ 'ਚ ਲਈ ਫਿਰਦੇ ਸੀ ਇੰਨੀ ਟ੍ਰੈਫਿਕ 'ਚ ਮੱਕੀ ਦੀ ਆਏ ਆ।
ਉਹ ਰੱਖ ਲੈ ਮਾਤਾ ਕੇਕ।
ਸਾਜਨਾ ਨੇ ਕਿ ਬਈ ਆਹ ਤਾਜ਼ਾ ਬਣਾ ਉਹ ਬਣਾ ਲਾ ਕੇ ਆਏ
ਕੇਕ ਚੱਲ ਕੱਟ ਦੇ ਸੀ ਮੇਰੀ ਬੱਖੀ ਬਹੁਤ ਦੁੱਖ ਰਹੀ ਆ ਨਹੀਂ ਆ ਗਏ
ਰੱਖ ਦੇ ਮਾਤਾ ਕੇਕ ਜਾ ਕੇ। ਤੇਰੀ ਲੋੜ ਨਹੀਂ ਤੂੰ ਚੱਲ ਅੰਦਰ।
ਕਿਉਂ ਚੱਲ
ਇਹ ਪਤਾ ਕਿੱਧਰ ਕੀ ਲੱਗਦੀ ਆ?
ਮੈਂ ਤਾਂ ਥੱਪੜ ਮਾਰਨਾ ਬੰਦ ਕਰ ਹੁਣ।
ਆ ਤੂੰ ਲੱਸੀ ਕਰਦੀ ਸਾਰਾ ਸਾਹਮਣੇ।
ਓਏ ਮੇਰੀ ਗੱਲ ਸੁਣ ਮਾਚਿਸ ਕਿੱਥੇ ਆ?
ਚੱਲ ਚੱਲ।
ਕਿੱਦਾਂ ਰੋਜ਼ ਚੀਚੀ ਰੋਜ਼
ਓਏ ਮਾ ਏ ਮੋਮਬੱਤੀਆਂ ਲਾਣੀਆਂ ਨੇ ਓਏ ਉੱਥੇ ਮਾਚਿਸ ਪਈਆਂ
ਰਹਿਣ ਦੇ ਛੱਡ ਪਰਾਂ। ਫਟਾਫਟ ਕੱਟ ਦੇ ਓਏ।
ਅੱਲਾ ਤੇਰੀ ਕਰ ਦੇ ਵੀਰੇ
ਕੋਈ ਨਹੀਂ ਕੋਈ ਨਹੀਂ ਕੱਟੋ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਯਾਰ ਗਾਣਾ ਬਣਾ ਯਾਰ ਯਾਰ ਸੀਟਾਂ ਬਦਲਣੀ ਬੜੀਆਂ ਔਖੀਆਂ।
ਜਾ ਉਧਰ ਤੂੰ ਸ਼ਰਨ ਜਾ ਜਾ ਜਾ
ਔਰ ਕੱਟ ਆਪਾਂ ਨੂੰ ਪਤਾ ਹੀ ਨਹੀਂ ਲੱਗਿਆਗਾ
ਖਾਣਾ ਨਹੀਂ ਆਏ
ਖਾਣ ਵਾਲਾ ਹੈ।
ਨਹੀਂ ਖਾਣਾ ਵਾਲਾ ਨਕਲੀ ਆ ਖਾਣ ਵਾਲਾ ਵਾ
ਉਹ ਤੈਂ ਖਾਣਾ ਵਾ
ਮੁੰਡਾ ਖਾ ਰਿਹਾ
ਚੱਕ ਦੇ ਚੱਕ ਦੇ ਚੱਕ ਖਾ ਜਾ ਯਾਰ ਖਾ ਜਾ
ਨਹੀਂ ਖਾਣ ਵਾਲਾ। ਪਲਾਸਟਿਕ ਹੈ।
ਖਾਣਾ ਦੇ ਕੇ ਦੋ ਬੰਦੇ ਝੂਠ ਬੋਲਦੇ ਖਾਣਾ ਨਹੀਂ ਹੈਗਾ
ਦੇਖੀ ਮਜ਼ਾਕ ਨਾ ਕਿਤੇ ਹਾਂ ਚਲੋ ਆ ਦੇ ਆ ਦੇ ਆ ਦੇ ਖਾ ਕੇ ਦੰਦੀ ਵੱਢ ਕੇ ਦੇ ਯਾਰ ਜ਼ੋਰ ਦੀ ਦੰਦੀ ਵੱਢ ਖਾਣਾ ਲਾ
ਖਾਣ ਵਾਲਾ ਨਹੀਂ ਹੈਗਾ ਫੋਮ ਅੰਦਰ।
ਚਲ ਕੋਈ ਨਾ। ਮਨ ਹੋ ਗਈ ਤੇਰੀ ਫੋਟੋ?
ਦੇਖੋ
ਚਲੋ ਉੱਠੋ ਫਿਰ ਚਲੋ
ਲੈ ਕੇ ਮੇਰੇ ਦੀ
ਤਾਰ ਵੱਜਣੀ ਆ
ਮੈਂ ਨਹੀਂ ਆਣੀ ਕਿ ਮੈਨੂੰ ਨੀ ਵਧੀਆ ਆਦੀ ਗੰਦੀ ਜਿਹੀ ਗੰਦੀ ਜਿਹੀ ਹੁੰਦੀ ਆ ਚੈਰੀ ਦੇ ਦੇ
ਲੈ ਰਸ ਮਲਾਈ ਮੰਗਦਾ ਸੀ। ਸਾਲਾ ਦੰਦੀ ਨਾਲ ਦਾ ਡਰ ਲੱਗਦਾ। ਦੇ ਦੋ ਮਨਾ ਨਹੀਂ ਕਰੀਦਾ ਅੰਦਰ। ਆਂਦੀ ਮਾਇਆ ਨੂੰ ਮਨਾ ਨਹੀਂ ਕਰੀਦਾ। ਓਏ ਟੁੱਟੇ ਨੋਟ ਅੱਧੇ ਅੱਧੇ ਕਰ ਲਈ। ਮੰਮੀ। ਚਲੋ ਚਲੋ ਭੱਜ ਲੋ ਚਲੋ ਚਲੀਏ। ਛੁੱਟੀ ਹੋ ਗਈ।
ਕੇਕ ਲਾਇਆ ਚੱਕ ਕੇ ਮੈਂ ਆਜਾ ਚਲੋ ਜੀ।
ਚਲੋ ਚਲੋ ਚਲੋ।
ਬਾਇਓ ਕੋਈ ਵੀ ਨਾਲ
ਓਏ ਚੁੱਪ ਹੋਇਆ
ਇਹ ਬੋਰ ਰੌਲਾ ਪਾਉਂਦਾ ਵਾ
ਪਤਾ ਨਾ ਮੇਰਾ ਫਿਰ।
ਪਤਾ ਭਾਈ
ਇੱਧਰ ਦੇਖੋ ਇੱਧਰ। ਮੇਰੇ ਵੱਲ ਦੇਖੋ ਮੇਰੇ ਵੱਲ
ਐਨ ਇਹਨੇ ਐਨਕਾਂ 'ਚ ਕੈਮਰਾ ਫਿੱਟ ਕਰਾਇਆ।
ਓਏ ਬੇਇੱਜ਼ਤੀ ਕਰਨੀ ਮੇਰੀ?
ਨਹੀਂ ਇੱਜ਼ਤ ਕਰੀ।
ਜਾ ਮਨਿੰਦਰ।
ਕੀ
ਮਨਿੰਦਰ ਰੀਤ
ਚੱਲ।
ਰੀਤ ਚੱਲ।
ਮਨਿੰਦਰ ਬੈਠ ਜਾ।
ਮਨਿੰਦਰ ਸਿੱਧਾ ਕੇ ਬੈਠਣਾ ਇੱਧਰ।
ਇਹਨੂੰ ਬਹਿਣਾ ਨਹੀਂ ਆਉਂਦਾ ਲੱਗਦਾ।
ਮਨਿੰਦਰ ਫੋਟੋ ਤਾਂ ਆਉਂਦੀ ਨਹੀਂ ਦੇਖ।
ਕੋਈ ਨਾ।
ਲੈ।
ਇਹਦੀਆਂ ਤਾਂ ਇਹਦੀ ਤਾਂ ਰੋਜ਼ ਹੀ ਆਉਂਦੀ ਆ।
ਆਹੋ ਇਹਨੂੰ ਬਾਅਦ ਚ ਭੇਜਣਾ ਮਨਿੰਦਰ ਉੱਠ ਜਾ ਫਿਰ ਬਾਅਦ ਚ ਆ ਜੀ ਇੱਧਰ
ਸਾਰੇ ਖਵਾਉ ਤੈਨੂੰ ਲੈ
ਆਇਦਾ ਦੇਖੋ।
ਓਏ ਇੱਧਰ ਕਰ ਲੈ
ਉਂਗਲੀ ਵਿੱਚ ਟਾਊ ਕੌਣ ਹੋਣਾ
ਕਿਤਨੀ ਫੋਟੋ
ਚਲੋ।
ਫੋਟੋ ਨਹੀਂ ਆਉਂਦੀ ਸੁਲਤਾਨ ਫੋਟੋ
ਹੋ ਗਈ
ਨਾ ਨਾ।
ਨਾ
ਚੱਲ ਕੋਈ ਨਾ ਕੋਈ ਬਸ ਚੱਲ ਬਸ ਬਸ। ਬਿੰਦੂ ਬਸ। ਬਿੰਦੂ।
ਉਹ ਮਿੰਦੂ ਲਾ ਲਿਆ ਕੱਲਾ ਹੋ ਗਈ ਆ
ਰਿਤੂ।
ਚੱਲ।
ਫੜ ਲਿਆ ਕਰ
ਸ਼ਗਨ ਨੂੰ ਨਹੀਂ ਮਨਾ ਕਰ ਦਿੰਦਾ। ਸ਼ਗਨ ਨੂੰ ਨਹੀਂ ਮਨਾ ਕਰੀਦਾ ਹੁੰਦਾ।
ਫੜ ਲਿਆ ਕਰ ਬਸ।
ਹਾਂ। ਹਾਂ। ਹਾਂ
ਥੋੜੇ ਜਿਹਾ ਹੋਰ ਦੇ ਦੋ।
ਚਲੋ ਜਾ।
ਚਲੋ ਜਾ ਜਾ।
ਆਪਣੇ ਫੜ ਪੱਤੇ। ਹਾਂ।
ਚਲੋ ਇੱਧਰ ਦੇਖੋ।
ਮੈਂ ਖਿੱਚਣੀ ਨਹੀਂ।
ਚਾਚੀ ਇੱਧਰ ਦੇਖ
ਚੱਲ ਯਾਰ। ਜੱਸੂ ਗੋਰੀ ਜੀ ਕਿ ਕਾਲੀ ਜੀ? ਗੋਰੀ ਜੀ ਕਿ ਕਾਲੀ ਜੀ?
ਚੁੱਪ। ਉਹ
ਐਨਕਾਂ 'ਚ ਫਲੈਸ਼ ਪਈ ਜਾਂਦੀ ਉਹਦੇ।
ਵੀਰਾ ਵੀ ਜਾਊ ਬਾਈ
ਲਾ ਹੋ ਗਿਆ ਨਾ ਡਾਈ ਆ ਜੀ।
ਚਾਚਾ ਨਾਲ ਆ ਖਿੱਚ ਲੈ ਫੋਟੋ ਖਿੱਚ ਵੀਰੇ ਜਾਓ ਵੀ ਕਿੱਥੇ ਜਾਣਾ ਪਹਿਲਾਂ ਜਾਓ ਵੀ ਵੀਰੇ ਚੱਲ ਜਾਓ ਜਾਓ ਵੀਰੇ
ਸਾਰਿਆਂ ਦਾ ਹੋ ਗਿਆ ਤੁਹਾਡਾ ਲੈ ਗਿਆ
ਤੁਸੀਂ ਉੱਧਰਲੀ ਸਾਈਡ ਚੱਲ ਜਾਓ
ਜਾ ਤੂੰ ਵੀ ਭੱਜ ਜਾ ਮੈਂ ਖਿੱਚ ਦਿੰਨਾ। ਜਾ ਭੱਜ ਜਾ। ਇੱਕ ਫੜ ਲੈ ਇੱਕ ਫੜ ਲੈ ਫਿਰ।
ਫੋਟੋ ਖਿੱਚਣੀ ਆ। ਆ ਤੂੰ ਫੋਟੋ ਖਿੱਚ ਦੇ ਮੈਂ ਫੜ ਲੈਣੀ ਆ। ਫੜ ਲਾ ਫੜ ਲਾ।
ਇੱਧਰ ਇੱਧਰ ਇੱਕ ਫੋਟੋ ਖਿਚਾ ਲਓ ਪਹਿਲਾਂ।
ਫੋਟੋ ਖਿਚਾ ਲਓ ਪਹਿਲਾਂ। ਚੱਲ ਲੈ ਓਏ।
ਐਨਕਾਂ ਤਾਂ ਫੜੀ ਬਿੰਗੀ
ਮੇਰੇ ਅੱਖਾਂ ਦੁਖਣ ਲੱਗ ਗਈਆਂ ਐਨਕਾਂ ਲਾ ਕੇ ਬਿਨਾਂ।
ਕਰ ਦੋ ਫੋਟੋ ਬਣਾ
ਓਏ ਫੋਟੋ ਖਿੱਚਦੇ ਐ ਭਰਾਵਾ।
ਇਹ ਤਾਂ ਬੰਦ ਹੋ ਗਿਆ।
ਓਏ ਕਿਆ 81 18 ਵਾ। ਦੋ ਮਿੰਟ ਦੋ ਮਿੰਟ ਦੋ ਮਿੰਟ।
ਵੀਡੀਓ ਚ ਵੀ ਆਇਆ।
ਉਹ ਗਏ ਹੋਇਆ ਬਾਹਰ। ਚਾਬੀ ਵੀ ਭਾਜੀ ਕੋਲ ਹੀ ਆ
ਤਾੜੀਆਂ ਮਾਰਦੇ।
ਇਹ ਕਹਿ ਕੇ ਆਈ ਮੈਂ ਬਣਾ
ਤੋ ਰੋਟੀ ਖਾ ਕੇ ਹਟੇ ਆ।
ਉਹਨਾਂ ਨੂੰ ਉਹਨਾਂ ਨੂੰ ਕੈਪਟਨ ਨੂੰ
ਭਾਲਾ ਮੈਂ ਕਹਿੰਦਾ ਬੁਲਾ ਲਾ ਉਹਨਾਂ ਨੂੰ।
ਕਿਹਨੂੰ?
ਮੈਂ ਕੈਪਟਨ ਨੂੰ ਰੋਟੀ ਖਵਾ ਲਈ ਤਾਂ ਉਹ ਵੀ ਭਜਾ ਦੇਣੇ ਮਰਚਾਂ ਨੇ
ਓਏ ਭਰਾਵਾ ਉਹਨਾਂ ਨੇ ਕਹਿਣਾ ਓਏ ਸੁਲਤਾਨ ਉੱਠਣੀ ਆ ਤੇਰੇ ਘਰੇ ਭਰਾਵਾ ਇੱਥੇ ਚੱਲੇ ਆ।
ਮਿਰਚਾਂ ਨਹੀਂ ਆ। ਮੈਨੂੰ ਮਿਰਚਾਂ ਨੇ ਤੜਕਾ ਲਾ।
ਨਹੀਂ ਨਹੀਂ ਆ ਵੀ ਸੁਲਤਾਨ ਨੂੰ ਨਾ ਉਹਦੇ ਬਰਥਡੇ ਤੇ ਬਾਬੇ ਵੀ ਲਾ ਕੇ
ਇਹਨੇ ਲਾਇਆ ਇਹਨੇ।
ਚਲੋ ਲਿਆਓ ਭਾਂਡੇ ਲਿਆਓ ਫਿਰ ਆ ਜਾਓ।
ਚੱਲ ਜਲਦੀ ਮੋਟਰਸਾਈਕਲ ਕੱਢ ਉਹ ਚਾਬੀ ਵੀ ਉਹਦੇ ਤੇ ਚਲੋ ਦੋਸਤੋ ਘਰੇ ਚੱਲ ਕੇ ਮਿਲਦੇ ਆ ਤੁਹਾਨੂੰ ਆਪਾਂ ਮਿਰਚਾਂ ਬਹੁਤ ਸੀ ਰੋਟੀ 'ਚ।